ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਹੈਰੀਟੇਜ ਸਟਰੀਟ ਬਣਵਾਉਣ ਦਾ ਕੰਮ ਇਸ ਵਕਤ ਰੁਕਵਾ ਦਿੱਤਾ ਗਿਆ। ਦਰਅਸਲ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਸ਼ਤਾਬਦੀ ਨੂੰ ਸਮਰਪਿਤ ਜਿਹੜਾ ਇੱਕ ਵਿਸ਼ੇਸ਼ ਵਿਧਾਨ ਸਭਾ ਦਾ ਇਜਲਾਸ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਕੀਤਾ ਜਾਂਦਾ, ਉੱਥੇ ਪੰਜਾਬ ਸਰਕਾਰ ਕੁਝ ਐਲਾਨ ਕਰਦੀ ਆ, ਜਿਸ ਦੇ ਵਿੱਚ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਜ਼ਦੀਕ ਹੈਰੀਟੇਜ ਸਟਰੀਟ ਬਣਾਉਣ ਦਾ ਐਲਾਨ ਵੀ ਕੀਤਾ ਜਾਂਦਾ ਤੇ ਵਿੱਚ ਸੀਐਮ bhagwant mann ਇਹ ਵੀ ਕਹਿੰਦੇ ਨੇ ਕਿ ਕੁਝ ਕੁ ਸਮੇਂ ਦੇ ਵਿੱਚ ਜਿਹੜਾ ਹੈਰੀਟੇਜ ਸਟਰੀਟ ਆ ਤਿਆਰ ਕਰ ਦਿੱਤੀ ਜਾਵੇਗੀ, ਦਿੱਖ ਬਦਲ ਦਿੱਤੀ ਜਾਵੇਗੀ। ਪਰ ਇਸ ਵਕਤ SGPC ਦੇ ਵੱਲੋਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਨੇ ਇਸ ਹੈਰੀਟੇਜ ਸਟਰੀਟ ਜਾਂ ਫਿਰ ਗੇਟ ਬਣਾਉਣ ਦੇ ਉੱਪਰ ਇਤਰਾਜ਼ ਜਤਾਇਆ। ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦਾ ਬਿਆਨ ਆਇਆ ਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਾਹਿਬ ਜੀ ਦਾ ਜਿਹੜਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਣਾਇਆ ਹੋਇਆ ਤਖਤ ਆ, ਇਹ ਜੇਕਰ ਇਸ ਦੇ ਵਿੱਚ ਅੱਗੇ ਗੇਟ ਬਣਾਏ ਜਾਣਗੇ ਜਾਂ ਫਿਰ ਡਿਊਟੀ ਬਣਾਈ ਜਾਵੇਗੀ ਤੇ ਇਸ ਤਖਤ ਦੀ ਜਿਹੜੀ ਦਿੱਖ ਪ੍ਰਭਾਵਿਤ ਹੋ ਜਾਵੇਗੀ। ਤੇ ਉਹਨਾਂ ਕਿਹਾ ਕਿ ਦਿੱਖ ਨੂੰ ਪ੍ਰਭਾਵਿਤ ਕਰਨ ਦੀ ਇਜਾਜ਼ਤ ਕਿਸੇ ਨੂੰ ਵੀ ਨਹੀਂ ਦਿੱਤੀ ਜਾ ਸਕਦੀ। ਯਾਨੀ ਕਿ ਇਸ ਗੱਲ ਦਾ ਖਦਸ਼ਾ ਪ੍ਰਗਟਾਇਆ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਅਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਉਹਨਾਂ ਨੇ। ਉਹਨਾਂ ਕਿਹਾ ਕਿ ਸਰਕਾਰ ਜੋ ਹੈਰੀਟੇਜ ਸਟਰੀਟ ਬਣਾਉਣਾ ਚਾਹੁੰਦੀ ਹੈ, ਉਸ ਦੇ ਨਾਲ ਜੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਦਿੱਖ ਆ ਉਹ ਪ੍ਰਭਾਵਿਤ ਹੋ ਸਕਦੀ। ਉਹ ਕਹਿੰਦੇ ਕਿ ਜਦੋਂ ਰੋਡ ਦੇ ਉੱਪਰ ਦੀ ਲੰਘਦੇ ਆ ਸੰਗਤਾਂ ਸਿਰ ਝੁਕਾ ਕੇ ਨਤਮਸਤਕ ਹੋ ਕੇ ਲੰਘਦੀਆਂ ਨੇ ਤੇ ਉਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਬਣਾਇਆ ਹੋਇਆ ਤਖਤ ਆ ਜਿਹੜਾ ਉਸ ਦੇ ਵੱਲ ਜਿਹੜੀਆਂ ਝਾਤ ਪਾ ਕੇ ਉਸ ਨੂੰ ਜਿਹੜਾ ਦੇਖ ਕੇ ਲੰਘਦੀਆਂ ਨੇ, ਉਹ ਨਜ਼ਾਰਾ ਤਖਤ ਦਾ ਨਜ਼ਰ ਕਰਕੇ ਜਿਹੜਾ ਉਸ ਤਖਤ ਨੂੰ ਨਤਮਸਤਕ ਹੋ ਕੇ ਲੰਘਦੇ ਨੇ। ਉਹ ਕਹਿੰਦੇ ਨੇ ਕਿ ਜੇਕਰ ਹੈਰੀਟੇਜ ਸਟਰੀਟ ਜਾਂ ਫਿਰ ਇੱਥੇ ਗੇਟ ਬਣਦੇ ਨੇ ਤੇ ਉਸ ਦੇ ਨਾਲ ਤਖਤ ਦੀ ਦਿੱਖ ਪ੍ਰਭਾਵਿਤ ਹੋ ਸਕਦੀ ਹੈ। ਯਾਨੀ ਕਿ ਉਹਨਾਂ ਕਿਹਾ ਕਿ ਅਜਿਹੀ ਇਜਾਜ਼ਤ ਕਿਸੇ ਨੂੰ ਵੀ ਨਹੀਂ ਦਿੱਤੀ ਜਾ ਸਕਦੀ। ਹਾਲਾਂਕਿ SGPC ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਸ ਗੱਲ ਦੇ ਉੱਪਰ ਇਤਰਾਜ਼ ਜਤਾਇਆ ਤੇ ਉਧਰਲੇ ਪਾਸੇ ਮੀਡੀਆ ਸੂਤਰਾਂ ਹਵਾਲੇ ਤੋਂ ਇਹ ਵੀ ਖਬਰ ਆ ਕਿ ਸਿੱਖਿਆ ਮੰਤਰੀ ਹਰਜੋਤ ਬੈਂਸ ਹੁਣ ਇਹ ਕਹਿ ਰਹੇ ਨੇ ਕਿ ਅਸੀਂ SGPC ਨੂੰ ਮਨਾਉਣ ਦੀ ਕੋਸ਼ਿਸ਼ ਆ ਜਿਹੜੀ ਉਹ ਵੀ ਕਰਾਂਗੇ। ਯਾਨੀ ਕਿ ਇਸ ਸਭ ਦੇ ਵਿਚਾਲੇ ਇਸ ਵਕਤ SGPC ਅਤੇ ਪੰਜਾਬ ਸਰਕਾਰ ਦੇ ਵਿਚਾਲੇ ਇੱਕ ਨਵੀਂ ਤਕਰਾਰ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਹੈ। ਇਸ ਤੋਂ ਪਹਿਲਾਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਸਾਲਾ ਜਦੋਂ ਸ਼ਹੀਦੀ ਸ਼ਤਾਬਦੀ ਸਮਾਗਮ ਮਨਾਏ ਜਾਂਦੇ ਨੇ, ਉਸ ਵਕਤ ਵੀ SGPC ਅਤੇ ਪੰਜਾਬ ਸਰਕਾਰ ਦੇ ਵਿਚਾਲੇ ਕਾਫੀ ਜ਼ਿਆਦਾ ਤਕਰਾਰਬਾਜ਼ੀ ਚੱਲਦੀ ਹੈ, ਕਿਉਂਕਿ ਪੰਜਾਬ ਸਰਕਾਰ ਨੇ ਕੁਝ ਅਜਿਹੇ ਪ੍ਰੋਗਰਾਮ ਉਲੀਕੇ, ਅਜਿਹੇ ਪ੍ਰੋਗਰਾਮ ਜਿਹੜੇ ਮਨਾਏ ਜਿਸ ਦੇ ਵਿੱਚ ਕਿ ਸਿੱਖ ਦੀਆਂ ਜਿਹੜੀਆਂ ਧਾਰਮਿਕ ਭਾਵਨਾਵਾਂ ਨੇ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ, ਸਿੱਖ ਸੰਗਤਾਂ ਦੀਆਂ ਧਾਰਮਿਕ ਭਾਵਨਾਵਾਂ ਨੂੰ, ਜਾਣੀ ਕਿ ਸਿੱਖੀ ਪਰੰਪਰਾ ਦੇ ਨਾਲ ਉਹ ਸਮਾਗਮ ਨਹੀਂ ਮਨਾਏ ਗਏ। ਉਸ ਵਕਤ ਤਕਰਾਰ SGPC ਅਤੇ ਪੰਜਾਬ ਸਰਕਾਰ ਦੇ ਵਿਚਾਲੇ ਚੱਲੀ ਸੀ ਤੇ ਇਸ ਵਕਤ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਦੇ ਉੱਪਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਨਜ਼ਦੀਕ ਹੈਰੀਟੇਜ ਸਟਰੀਟ ਬਣਦੀ ਸੀ ਜਿਹੜਾ, ਉਸ ਦਾ ਕੰਮ ਰੁਕਵਾ ਦਿੱਤਾ ਗਿਆ। SGPC ਅਤੇ ਜਿਹੜਾ ਤਖਤਾਂ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇਸ ਗੱਲ ਦੇ ਉੱਪਰ ਇਤਰਾਜ਼ ਜਤਾਇਆ। ਉਹ ਕਹਿੰਦੇ ਨੇ ਕਿ ਤਖਤ ਦੀ ਦਿੱਖ ਪ੍ਰਭਾਵਿਤ ਕਰਨ ਦੀ ਅਸੀਂ ਕਿਸੇ ਨੂੰ ਵੀ ਇਜਾਜ਼ਤ ਨਹੀਂ ਦਿੰਦੇ।
ਇਹ ਦੇਖੋ, ਇਹ ਕੇਸਗੜ੍ਹ ਸਾਹਿਬ ਜਿਹੜਾ ਹੈਗਾ ਸਿੱਖਾਂ ਦਾ ਤਖਤ ਆ ਔਰ ਕਲਗੀਧਰ ਪਾਤਸ਼ਾਹ ਨੇ ਤਖਤ ਨੂੰ ਬਣਾਇਆ। ਇਹਦੀ ਜਿਹੜੀ ਦਿੱਖ ਵਾ, ਇਹਦਾ ਜਿਉਂ ਦਾ ਤਿਉਂ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਆ। ਔਰ ਜਦੋਂ ਆਪਾਂ ਨੰਗਲ ਤੋਂ ਰੋਪੜ ਨੂੰ ਜਾਵਾਂਗੇ, ਜਦੋਂ ਇਹ ਸੜਕ ਤੋਂ ਆਪਾਂ ਲੰਘਦੇ ਹਾਂ ਤੇ ਸਾਹਮਣੇ ਉਹ ਤਖਤ ਸਾਹਿਬ ਬਹੁਤ ਸੋਹਣਾ ਔਰ ਖਾਲ ਜਾਹੋ ਜਲਾਲ ਦੇ ਵਿੱਚ ਨਜ਼ਰ ਆਉਂਦਾ। ਉੱਥੇ ਮੰਨ ਲਓ ਡਿਊਟੀ ਜਾਂ ਗੇਟ ਕਹਿ ਰਹੇ ਨੇ, ਡਿਊਟੀ ਤਾਂ ਉੱਥੇ ਬਣ ਹੀ ਨਹੀਂ ਸਕਦੀ। ਗੇਟ ਦੀ ਗੱਲ ਵੀ ਜਿਹੜੀ ਆ, ਉਹਦੇ ਨਾਲ ਜਿਹੜਾ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੀ ਦਿੱਖ ਵਾ, ਉਹਨੇ ਪ੍ਰਭਾਵਿਤ ਹੋਣਾ, ਤੋ ਤਾਂ ਕਰਕੇ ਉਹਦੀ ਤੇ ਕਦੀ ਇਜਾਜ਼ਤ ਹੀ ਨਹੀਂ ਦਿੱਤੀ ਜਾ ਸਕਦੀ ਔਰ ਨਾ ਕਿਸੇ ਨੇ ਇਜਾਜ਼ਤ ਉਹਦੀ ਦਿੱਤੀ ਆ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਵੇਖੋ ਵੀ ਉੱਥੇ ਬਾਕੀ ਜਿਹੜੇ ਕੰਮ ਆ ਉਹਦੇ ਬਾਰੇ ਕੀ ਆ। ਪਰ ਕਿਉਂਕਿ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਿਹੜਾ ਸਿੱਖਾਂ ਦਾ ਤਖਤ ਵਾ ਔਰ ਹਰ ਸਿੱਖ ਅਨੰਦਪੁਰ ਸਾਹਿਬ ਦਾ ਵਾਸੀ ਆ, ਕੇਸਗੜ੍ਹ ਸਾਹਿਬ ਦਾ ਜਨਮ ਆ, ਤੋ ਖਾਲਸਾ ਪੰਥ ਦੀ ਮਰਜ਼ੀ ਤੋਂ ਬਿਨਾਂ ਕੋਈ ਵੀ ਛੇੜਛਾੜ ਜਿਹੜੀ ਇੱਥੇ ਨਹੀਂ ਕੀਤੀ ਜਾ ਸਕਦੀ।
ਜਥੇਦਾਰ ਸਾਹਿਬ, ਬੈਠ ਕੇ ਚੜ੍ਹ ਸਕਦੇ।
ਚਲੋ ਤੇ ਗੱਲਬਾਤ ਤੇ ਵੇਖੋ ਉਹ ਕਈਆਂ ਦੇ ਰਾਹੀਂ ਕਰ ਹੀ ਰਹੇ ਨੇ, ਇਹ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆ। ਪਰ ਜਿਹੜਾ ਦੱਸਿਆ ਗਿਆ ਵੀ ਕਿਉਂ ਰੋਕਿਆ ਗਿਆ, ਉਹਦਾ ਕਾਰਨ ਇਹ ਸੀ ਦੂਜਾ ਤੋਂ ਸ਼ਤਾਬਦੀ ਚੱਲ ਰਹੀ।
ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜਥੇਦਾਰ ਸਾਹਿਬ ਵਨ।